ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਟੋਟਲੀ ਹੈਂਡ ਵਰਕ ਸੂਟ ਲੈ ਕੇ ਆਏ ਹਾਂ, ਜੋ ਤੁਹਾਡੀ ਬੁਟੀਕ ਤੇ ਤਿਆਰ ਹੋਏ ਆ ਤੇ ਨਿਊ ਸਟੱਫ ਦੇ ਵਿੱਚ ਹੈ ਜੀ। ਦਿਖਾਉਂਦੇ ਹਾਂ ਤੁਹਾਨੂੰ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਹੈ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double zero। ਤੇ ਤੁਸੀਂ ਆਪਣੀ ਚੁਆਇਸ ਦਾ ਵੀ ਵਰਕ ਕਰਵਾ ਸਕਦੇ ਹੋ। ਸਟੱਫ ਕੋਈ ਵੀ ਹੋ ਸਕਦਾ ਹੈ, ਜਿਵੇਂ ਤੁਹਾਡੀ ਚੁਆਇਸ, ਜਿਵੇਂ ਕਰੇਪ ਤੇ ਕਰਾਉਣਾ, ਬਰਬਰੀ ਤੇ ਕਰਾਉਣਾ ਜਾਂ ਸ਼ਿਮਰ ਤੇ ਕਰਾਉਣਾ, ਤੁਹਾਡੀ ਆਪਣੀ ਚੁਆਇਸ ਹੈ। ਹੈਂਡ ਵਰਕ ਵੀ ਤੇ ਮਸ਼ੀਨੀ ਵਰਕ ਵੀ ਜੀ। ਠੀਕ ਹੈ ਜੀ। ਜਿਵੇਂ ਦੇਖੋ ਨਿਊ ਸਟੱਫ ਆਇਆ ਜੀ, ਇਹ ਬਰਬਰੀ ਸਟੱਫ ਹੈ ਜੀ, ਇਹ ਟੋਟਲੀ ਹੈਂਡ ਵਰਕ ਹੈ। ਨੈਕ ਦੀ ਡਿਜ਼ਾਈਨਿੰਗ ਦੇਖੋ ਕੰਟਰਾਸਟ ਦੇ ਵਿੱਚ, ਇਧਰ ਹੀ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਪਾਰਟੀ ਵੇਅਰ ਸੂਟ ਹੈ ਜੀ ਸਾਰੇ ਅੱਜ ਦੀ ਵੀਡੀਓ ਵਿੱਚ। ਇਹ ਬਰਬਰੀ ਸਟੱਫ ਹੈ ਜੀ ਤੇ ਇਹਦੇ ਨਾਲ ਖੀਨ ਖਾਬ ਦੀ ਬਾਟਮ ਹੈ ਜੀ। ਬਾਟਮ ਤੇ ਇਦਾਂ ਵਰਕ ਆਏਗਾ ਜੀ। ਤੁਸੀਂ ਪਲਾਜ਼ੋ ਬਣਵਾ ਸਕਦੇ ਹੋ, ਸਲਵਾਰ ਵੀ ਬਣਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ ਜੀ। ਤੇ ਇਹਦੇ ਨਾਲ ਕੰਟਰਾਸਟ ਦੇ ਵਿੱਚ ਦੁਪੱਟਾ ਹੈ ਜੀ। ਦੁਪੱਟੇ ਤੇ ਲੈਸ਼ ਲੱਗੀ ਹੋਈ ਹੈ ਤੇ ਇਦਾਂ ਡਿਜ਼ਾਈਨਿੰਗ ਕੀਤਾ ਹੈ ਜੀ ਬਰੀਕ ਲੈਸ਼ ਨਾਲ, ਕੰਟਰਾਸਟ ਦੇ ਵਿੱਚ ਹੈ ਜੀ ਇਹ। ਹਾਂਜੀ, ਕਿਤੇ ਵਿੱਚ ਫਿਰੋਜ਼ੀ ਕਲਰ ਇਹ ਮਿਲ ਜਾਏਗਾ ਜੀ। ਇਦਾਂ ਡਿਜ਼ਾਈਨਿੰਗ ਹੈ ਜੀ ਇਹਦੀ, ਇਦਾਂ ਦੀ ਡਿਜ਼ਾਈਨਿੰਗ ਹੈ ਜੀ ਇਹਦੀ। ਇਹ ਮਜੰਟਾ ਕਲਰ ਹੈ ਜੀ, ਖੀਨ ਖਾਬ ਸਟੱਫ ਹੈ ਜੀ। ਠੀਕ ਹੈ ਜੀ। ਨੈਕ ਦੀ ਡਿਜ਼ਾਈਨਿੰਗ ਹੋ ਗਈ ਤੇ ਇੱਧਰ ਪੈਚ ਵਰਕ ਬਾਜੂ ਤੇ ਨੀਚੇ ਬਾਟਮ ਤੇ ਵੀ ਹੈ ਜੀ, ਸੌਰੀ ਨੀਚੇ ਘੇਰੇ ਤੇ ਵੀ ਵਰਕ ਹੈ ਜੀ। ਇਦਾਂ ਪੈਚ ਵਰਕ ਲਗਾ ਕੇ ਡਿਜ਼ਾਈਨਿੰਗ ਰੈਡੀ ਕੀਤੀ ਹੋਈ ਹੈ ਜੀ। ਸਟੱਫ ਖੀਨ ਖਾਬ ਰਹੇਗਾ ਜੀ। ਜੋ ਤੁਹਾਨੂੰ ਪਿਕ ਦੇ ਵਿੱਚ ਦਿਖਾਇਆ ਜੀ, ਇਦਾਂ ਦੀ ਸੇਮ ਡਿਜ਼ਾਈਨਿੰਗ ਰਹੇਗੀ ਜੀ। ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਬਾਟਮ ਤੇ ਵਰਕ ਆਏਗਾ। ਡਿਜ਼ਾਈਨਰ ਦੁਪੱਟਾ ਹੈ ਜੀ ਇਹਦੇ ਨਾਲ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ। ਇਦਾਂ ਲੈਸ਼ ਲੱਗੀ ਹੋਈ ਹੈ ਤੇ ਗੋਟਾ ਲੱਗਿਆ ਹੋਇਆ ਜੀ ਫੋਰ ਸਾਈਡ। ਜਿਹੜਾ ਇਹ ਸਟੱਫ ਹੈ ਜੀ, ਇਹ ਬਰਬਰੀ ਸਟੱਫ ਹੈ। ਕਲਰ ਵੀ ਬਹੁਤ ਪਿਆਰਾ ਹੈ ਜੀ। ਇਹ ਆਪਣੀ ਬੁਟੀਕ ਤੇ ਰੈਡੀ ਹੋਏ ਆ ਜੀ ਸਾਰੇ ਸੂਟ। ਇਹ ਦੇਖੋ ਵਰਕ ਦੀ ਬਹੁਤ ਹੀ ਫਿਨਿਸ਼ਿੰਗ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਨੀਚੇ ਘੇਰੇ ਤੇ ਵਰਕ ਹੈ।
ਤੇ ਇਸ ਬਾਟਮ ਤੇ ਵੀ ਵਰਕ ਆਏਗਾ ਜੀ। ਠੀਕ ਹੈ ਜੀ, ਸਿਲਕ ਦੇ ਕਰੇਬ ਦੇ ਵਿੱਚ ਬਾਟਮ ਹੈ ਜੀ ਇਹਦੀ, ਪਿਓਰ ਕਰੇਬ ਦੇ ਵਿੱਚ ਬਾਟਮ ਹੈ ਜੀ। ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਜੀ, ਸਟੱਫ ਬਰਬਰੀ ਰਹੇਗਾ ਜੀ ਦੁਪੱਟੇ ਦਾ ਵੀ, ਤੇ ਟੋਟਲੀ ਹੈਂਡ ਵਰਕ ਤੇ ਟੋਟਲੀ ਹੈਂਡ ਵਰਕ ਹੈ ਜੀ। ਦੁਪੱਟੇ ਦੇ ਪੱਲਿਆਂ ਤੇ ਵਰਕ, ਦੁਪੱਟੇ ਦੇ ਪੱਲਿਆਂ ਤੇ ਵਰਕ ਹੈ ਜੀ। ਦੇਖੋ ਕਿੰਨਾ ਸੋਹਣਾ, ਬਹੁਤ ਹੀ ਵਧੀਆ ਡਿਜ਼ਾਈਨਰ ਸੂਟ ਹੈ ਜੀ।
ਟਿੰਪਲ ਦੀ ਆਪਣਾ
ਹਾਂਜੀ, ਮਜੰਟਾ ਕਲਰ, ਸ਼ਿਮਰ ਸਟੱਫ ਹੈ ਜੀ, ਦਬਕਾ ਵਰਕ ਹੈ ਜੀ ਟੋਟਲੀ, ਪੂਰੇ ਫਰੰਟ ਤੇ ਵਰਕ। ਠੀਕ ਹੈ ਜੀ। ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਇਹਦੇ ਨਾਲ ਵੀ ਬਰਬਰੀ ਬਾਟਮ ਹੈ ਜੀ,
ਖਾਣੀ ਦਾਲ
ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ।
ਖਾ ਲਓ, ਇੱਕ ਰੋਟੀ ਖਾ ਲਓ।
ਸਟਾਪ ਕਰ ਲਓ। ਹਾਂਜੀ, ਜਿਹੜਾ ਸ਼ਰਟ ਦਾ ਸਟੱਫ ਹੈ ਪਿਓਰ ਔਰਗੈਂਜ਼ਾ ਤੇ ਰੈੱਡ ਕਲਰ ਹੈ ਜੀ, ਰੈੱਡ ਟਮਾਟਰੀ ਕਲਰ ਹੈ, ਬਹੁਤ ਸੋਹਣਾ। ਦੇਖੋ ਟੋਟਲੀ ਹੈਂਡ ਵਰਕ ਹੈ ਜੀ ਇਹ। ਨੈਕ ਦੀ ਡਿਜ਼ਾਈਨਿੰਗ ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ, ਤੇ ਇਹਦੀ ਹੈਵੀ ਬਾਜੂ ਹੈ ਜੀ, ਇਹ ਬਾਜੂ ਤੇ ਡਿਜ਼ਾਈਨਿੰਗ ਹੈ ਜੀ, ਤੇ ਕਰੇਬ ਦੇ ਵਿੱਚ ਇਹਦੀ ਬਾਟਮ ਹੈ ਜੀ। ਸ਼ਰਟ
ਦਾਲ ਕਿੱਥੇ ਗਈ?
ਨੀਚੇ
ਪਹਿਲਾਂ ਮੰਮੀ ਨੇ ਸਬਜ਼ੀ ਬਣਾਈ ਹੋਈ।
ਇੱਕ ਬੇਲ ਪਾਈ ਹੋਈ ਹੈ ਜੀ,
ਫਿਰ ਟਾਈਮ ਲੱਗ ਜਾਏਗਾ ਦਾਲ ਬਣਾਵਾਂਗੇ।
ਹੈਵੀ ਬਾਟਮ ਹੈ ਜੀ ਇਹਦੀ, ਹੈਵੀ ਨੈਕ ਤੇ ਹੈਵੀ ਸੌਰੀ ਹੈਵੀ ਨੈਕ ਹੈ ਤੇ ਹੈਵੀ ਬਾਜੂ ਹੈ, ਘੇਰੇ ਤੇ ਇੱਕ ਬੇਲ ਪਾਈ ਹੋਈ ਹੈ ਜੀ। ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ। ਹਾਂਜੀ, ਬਰਬਰੀ ਔਰਗੈਂਜ਼ਾ ਸਟੱਫ ਹੈ ਜੀ। ਇਹ ਦੇਖੋ ਫਰੰਟ ਦੀ ਡਿਜ਼ਾਈਨਿੰਗ ਬਹੁਤ ਹੀ ਵਧੀਆ, ਕਲਰ ਵੀ ਬਹੁਤ ਪਿਆਰਾ ਹੈ ਜੀ, ਨਿਊ ਕਲਰ ਹੈ ਜੀ ਇਹ, ਡਾਈ ਡਾਈ ਵਾਲਾ ਕਲਰ ਹੈ ਜੀ ਇਹ। Totally hand work, full heavy front ਹੈ ਜੀ, ਬੇਲ ਵੀ ਪਾਈ ਹੋਈ ਹੈ ਜੀ ਘੇਰੇ ਤੇ। ਤੇ ਇੱਧਰ ਬਾਜੂ ਦੀ ਡਿਜ਼ਾਈਨਿੰਗ, ਬਹੁਤ ਸੋਹਣਾ ਕਲਰ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਤੇ ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ।
ਡਿਜ਼ਾਈਨਰ ਦੁਪੱਟਾ, ਲੈਸ਼ ਲੱਗੀ ਹੋਈ ਹੈ, ਸੈਂਟਰ ਦੇ ਵਿੱਚ ਵੀ ਬੁੱਟੀਆਂ ਤੇ ਦੋਨੋਂ ਸਾਈਡ ਬੇਲ ਪਾਈ ਹੋਈ ਹੈ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਸਾਰੇ ਅੱਜ ਦੀ ਵੀਡੀਓ ਦੇ ਵਿੱਚ।
ਮੇਰੀ ਪੌੜੀ ਲੱਭ ਲਈ ਦੀਦੀ।
ਸਕਿਨ ਕਲਰ ਸਟਫ ਬਰਬਰੀ ਰਹੇਗਾ ਜੀ। ਨੈਕ ਦੀ ਡਿਜ਼ਾਈਨਿੰਗ ਦੇਖੋ, ਦਬਕੇ ਨਾਲ ਵਰਕ ਕੀਤਾ ਹੋਇਆ ਸਾਰਾ ਜੀ। ਪੂਰਾ ਫਰੰਟ ਬਹੁਤ ਹੀ ਸੋਹਣਾ ਡਿਜ਼ਾਈਨਰ ਦੇ ਵਿੱਚ ਤਿਆਰ ਕੀਤਾ ਹੋਇਆ ਜੀ ਤੇ ਨੀਚੇ ਬੇਲ ਪਾਈ ਹੋਈ ਹੈ ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਪੈਚ ਵਰਕ ਨਾਲ ਰੈਡੀ ਕੀਤਾ ਹੈ ਜੀ। ਤੇ ਇਹਦੇ ਨਾਲ ਹੈਂਡ ਵਰਕ ਕੀਤੀ ਹੋਈ ਬਾਟਮ, ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ। ਇਹ ਸਟਫ ਬਰਬਰੀ ਹੈ ਜੀ। ਸਕਿਨ ਤੇ ਗਾਜਰੀ ਕਲਰ ਦਾ ਕੰਟਰਾਸਟ ਬਹੁਤ ਸੋਹਣਾ ਹੈ ਤੇ ਇਹਦੇ ਨਾਲ ਸਕਿਨ ਹੀ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਹਾਂਜੀ, ਸਟਫ ਬਰਬਰੀ ਰਹੇਗਾ ਜੀ, ਪਰ ਇਹ ਮਸ਼ੀਨੀ ਵਰਕ ਹੈ ਜੀ, ਮਸ਼ੀਨੀ ਵਰਕ ਰੈਡੀ ਕਰਵਾਇਆ ਹੋਇਆ ਜੀ। ਇਹ ਵੀ ਕਲਰ ਬਹੁਤ ਸੋਹਣਾ ਰੈਸਟ ਜਿਹਾ ਕਲਰ ਹੈ ਜੀ, ਬਹੁਤ ਵਧੀਆ। ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਇਹਦਾ ਬਾਟਮ ਤੇ ਵਰਕ ਆਏਗਾ ਜੀ। ਤੇ ਔਰਗਨ ਔਰਗੈਂਜ਼ਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਔਰਗੈਂਜ਼ਾ ਦੁਪੱਟਾ। ਹਾਂਜੀ, organza stuff, totally hand work suit ਹੈ ਜੀ। ਆਫ ਵਾਈਟ ਕਲਰ ਕੰਟਰਾਸਟ ਦੇ ਵਿੱਚ ਹੈ ਜੀ ਇਹ। ਖੀਨ ਖਾਬ ਇਹਦੇ ਨਾਲ ਬਾਟਮ ਹੈ ਜੀ।
ਮੈਂ ਵੀ ਉੱਥੇ ਬਹਿ ਕੇ
ਕਾਵੀ ਵਰਕ ਕੀਤਾ ਹੈ ਜੀ ਨੀਚੇ ਘੇਰੇ ਤੇ, ਫੁੱਲ ਹੈਵੀ ਵਰਕ ਘੇਰਾ ਤੇ ਬਾਜੂ ਜੀ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ, ਕੰਟਰਾਸਟ ਦੇ ਵਿੱਚ ਹੈ ਜੀ। ਲੈਮਨ ਯੈਲੋ ਕਲਰ ਦੀ ਖੀਨ ਖਾਬ ਦੀ ਬਾਟਮ ਹੈ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਲੈਸ਼ ਲੱਗੀ ਹੋਈ ਹੈ, ਲੈਸ਼ ਲੱਗੀ ਹੋਈ ਹੈ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ। ਹਾਂਜੀ, ਸ਼ਿਮਰ ਸਟਫ ਰਹੇਗਾ, ਟੋਟਲੀ ਹੈਂਡ ਵਰਕ, ਲਾਈਨਿੰਗ ਦੇ ਵਿੱਚ ਉੱਪਰ ਵਰਕ ਹੈ ਜੀ ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਬਹੁਤ ਵਧੀਆ ਹੈ ਜੀ। ਮਲਟੀ ਕਲਰ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਘੇਰੇ ਦੀ, ਦੇਖੋ ਬੇਲ ਪਾਈ ਹੋਈ ਹੈ ਜੀ, ਨੀਚੇ ਕਾਵੀਆ ਵਰਕ ਤੇ ਨੀਚੇ ਫੇਰ ਬੇਲ ਹੈ ਜੀ। ਬਾਟਮ ਤੇ ਸੌਰੀ ਬਾਜੂ ਤੇ ਵਰਕ, ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਜੀ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਲਾਈਨਿੰਗ ਤੇ ਇਦਾਂ ਪੱਲਿਆਂ ਦੇ ਉੱਤੇ ਤਾਂ ਬੇਲ ਪਾਈ ਹੋਈ ਹੈ ਜੀ। ਜਿਵੇਂ ਘੇਰੇ ਤੇ ਬੇਲ ਹੈ, ਉਵੇਂ ਹੀ ਪੱਲਿਆਂ ਤੇ ਬੇਲ ਹੈ ਜੀ। ਫੋਰ ਸਾਈਡ ਵੀ ਬੇਲ ਹੈ। ਹਾਂਜੀ, ਟੋਟਲੀ ਹੈਂਡ ਵਰਕ। ਤੇ ਜਿਹੜਾ ਇਹ ਸਟੱਫ ਹੈ ਜੀ, ਕਾਂਜੀਵਰਮ ਸਟੱਫ ਹੈ ਜੀ, ਨਿਊ ਸਟੱਫ ਆਇਆ ਜੀ ਇਹ। ਤੇ ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਵਧੀਆ। ਫਰੰਟ ਤੇ ਛੋਟੇ ਫਲਾਵਰ ਪਾਏ ਹੋਏ ਆ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ, ਪਿਸਤਾ ਗ੍ਰੀਨ ਜਿਹਾ ਕਲਰ ਹੈ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ, ਟੋਟਲੀ ਦਬਕਾ ਵਰਕ ਸੂਟ ਹੈ ਜੀ ਇਹ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਬਾਟਮ ਤੇ ਵੀ ਵਰਕ ਹੈ ਜੀ, ਫਲਾਵਰ ਪਾਏ ਹੋਏ ਆ ਜੀ। ਸੌਰੀ, ਗਲਤ ਹੋ ਗਿਆ। ਪਲੇਨ ਬਾਟਮ ਹੈ ਜੀ ਇਹਦੇ ਨਾਲ ਤੇ ਦੁਪੱਟੇ ਤੇ ਟੋਟਲੀ ਇਦਾਂ ਫਲਾਵਰ ਪਾਏ ਹੋਏ ਆ ਜੀ। ਹਾਂਜੀ, ਇੱਕ ਲਵੈਂਡਰ ਕਲਰ ਹੈ ਜੀ ਇਹਦੇ ਵਿੱਚ। ਸਟੱਫ ਸੇਮ ਰਹੇਗਾ ਜੀ, ਕਾਂਜੀਵਰਮ। ਫਰੰਟ ਟੋਟਲੀ ਮਸ਼ੀਨੀ ਵਰਕ ਤੇ ਹੈਂਡ ਵਰਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ, ਲਵੈਂਡਰ ਕਲਰ। ਘੇਰੇ ਦੀ ਡਿਜ਼ਾਈਨਿੰਗ ਬਹੁਤ ਵਧੀਆ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਬਾਜੂ ਦੀ ਡਿਜ਼ਾਈਨਿੰਗ। ਪਲੇਨ ਬਾਟਮ ਹੈ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ। Designer dupatta, totally hand work ਕੀਤਾ ਹੋਇਆ ਦੁਪੱਟੇ ਤੇ ਤੇ ਮਸ਼ੀਨੀ ਵਰਕ ਜੀ। ਫੋਰ ਸਾਈਡ ਲੈਸ਼ ਲੱਗੀ ਹੋਈ ਹੈ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।